डर गया? मुझे बड़ा मजा आता है जब कोई डरता है।
ਗੈਂਗਸ ਆਫ ਵਾਸੇਪੁਰ 'ਚ ਫੈਜ਼ਲ ਦੇ ਕਿਰਦਾਰ ਨਾਲ ਸਾਰਿਆਂ ਦਾ ਦਿਲ ਜਿੱਤਣ ਵਾਲੇ ਨਵਾਜ਼ੁਦੀਨ ਨੂੰ ਕੌਣ ਨਹੀਂ ਜਾਣਦਾ? ਉਹ ਬਾਲੀਵੁੱਡ ਇੰਡਸਟਰੀ ਦਾ ਅੱਜ ਜਾਣਿਆ ਪਹਿਚਾਣਿਆ ਨਾਂ ਬਣਿਆ ਹੈ। ਜੀਵਨ 'ਚ ਕਾਫੀ ਸਟਰਗਲ ਕਰਨ ਤੋਂ ਬਾਅਦ ਬਾਲੀਵੁੱਡ ਐਕਟਰ Nawazuddin Siddiqui ਨੇ ਅਜਿਹਾ ਮੁਕਾਮ ਹਾਸਲ ਕਰ ਲਿਆ ਹੈ, ਜਿੱਥੇ ਉਹਨਾਂ ਦੀ ਗਿਣਤੀ ਬਿਹਤਰੀਨ ਐਕਟਰ ਦੇ ਰੂਪ 'ਚ ਹੁੰਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਲਵ ਫੋਰਐਵਰ ਚੈਨਲ 'ਚ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਵਾਜ਼ੁਦੀਨ ਬਾਰੇ। ਜੀ ਹਾਂ ਦੋਸਤੋ, ਨਵਾਜ਼ੁਦੀਨ ਦਾ ਜਨਮ 19 ਮਈ 1974 ਨੂੰ ਮੁਜ਼ੱਫਰਨਗਰ ਦੇ ਛੋਟੇ ਜਿਹੇ ਪਿੰਡ ਬੁਡਾਨਾ 'ਚ ਹੋਇਆ ਸੀ। ਨਵਾਜ਼ ਦੇ ਪਰਿਵਾਰ 'ਚ 8 ਭੈਣ ਭਰਾ ਸਨ। ਪਿਤਾ ਕਿਸਾਨ ਸਨ, ਜਿਸ ਕਾਰਨ ਘਰ ਦਾ ਖਰਚਾ ਬੇਹੱਦ ਮੁਸ਼ਕਲ ਨਾਲ ਚੱਲਦਾ ਸੀ। ਇਸੇ ਕਾਰਨ ਨਵਾਜ਼ ਛੋਟੀ ਉਮਰ 'ਚ ਹੀ ਨੌਕਰੀ ਕਰਨ ਲੱਗ ਪਏ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਦਿੱਲੀ ਆ ਗਏ। ਦਿੱਲੀ 'ਚ ਆਪਣਾ ਖਰਚਾ ਕੱਢਣ ਲਈ ਉਹ ਚੌਕੀਦਾਰ ਦੀ ਨੌਕਰੀ ਕਰਨ ਲੱਗੇ। ਹਾਲਾਂਕਿ ਹੁਣ ਮੁੰਬਈ 'ਚ ਉਹਨਾਂ ਦਾ ਖੁਦ ਦਾ ਘਰ ਹੈ। ਇਸ ਦੌਰਾਨ ਨਵਾਜ਼ ਕੁਝ ਵੱਡਾ ਕਰਨਾ ਚਾਹੁੰਦੇ ਸਨ, ਜਿਸ ਕਾਰਨ ਉਹਨਾਂ ਨੇ ਨੈਸ਼ਨਲ ਸਕੂਲ ਆਫ ਡਰਾਮਾ 'ਚ ਐਡਮਿਸ਼ਨ ਲੈ ਲਿਆ। ਉਹਨਾਂ ਦਿਨਾਂ 'ਚ ਨਵਾਜ਼ ਕੋਲ ਰਹਿਣ ਲਈ ਘਰ ਨਹੀਂ ਸੀ, ਇਸ ਲਈ ਉਹਨਾਂ ਨੇ ਆਪਣੇ ਸੀਨੀਅਰ ਨੂੰ ਕਿਹਾ ਕਿ ਉਹ ਉਹਨਾਂ ਨੂੰ ਆਪਣੇ ਨਾਲ ਰੱਖ ਲੈਣ। ਇਸ ਦੇ ਬਦਲੇ 'ਚ ਉਹ ਆਪਣੇ ਸੀਨੀਅਰ ਲਈ ਖਾਣਾ ਬਣਾਉਂਦੇ ਸਨ। 1996 'ਚ ਨਵਾਜ਼ ਉੱਥੇ ਗ੍ਰੈਜੂਏਟ ਹੋ ਗਏ। ਇਸ ਤੋਂ ਬਾਅਦ ਨਵਾਜ਼ ਨੇ ਫਿਲਮਾਂ 'ਚ ਛੋਟੇ-ਮੋਟੇ ਰੋਲ ਕੀਤੇ। ਸਰਫਰੋਸ਼ ਮੂਵੀ 'ਚ ਨਵਾਜ਼ ਨੇ ਇੱਕ ਸੂਚਨਾ ਦੇਣ ਵਾਲੇ ਵਿਅਕਤੀ ਦਾ ਕਿਰਦਾਰ ਨਿਭਾਇਆ ਸੀ ਅਤੇ ਸੂਲ 'ਚ ਨਵਾਜ਼ ਨੇ ਇੱਕ ਵੇਟਰ ਦਾ ਰੋਲ ਨਿਭਾਇਆ ਸੀ। ਇਸ ਵਿਚਕਾਰ ਨਵਾਜ਼ੁਦੀਨ ਨੇ ਜੰਗਲ, ਮੁੰਨਾ ਭਾਈ MBBS ਅਤੇ ਕੁਝ ਸ਼ਾਰਟ ਫਿਲਮਾਂ 'ਚ ਛੋਟੇ-ਮੋਟੇ ਰੋਲ ਕੀਤੇ। ਉਹਨਾਂ ਦੀ ਕਿਸਮਤ ਦਾ ਸਿਤਾਰਾ ਉਸ ਸਮੇਂ ਚਮਕਿਆ ਜਦੋਂ ਸਾਲ 2010 'ਚ ਪੀਪਲੀ ਲਾਈਵ ਰਿਲੀਜ਼ ਹੋਈ। ਇਸ ਫਿਲਮ ਨਾਲ ਨਵਾਜ਼ ਫਿਲਮਕਾਰਾਂ ਦੀ ਨਜ਼ਰਾਂ 'ਚ ਆ ਗਏ। ਇਸ ਤੋਂ ਬਾਅਦ ਤਾਂ ਨਵਾਜ਼ ਕੋਲ ਫਿਲਮਾਂ ਦੀ ਲਾਈਨ ਹੀ ਲੱਗ ਗਈ ਤੇ ਅੱਜ ਦੇ ਟਾਈਮ 'ਚ ਉਹਨਾਂ ਤੋਂ ਮਹਿੰਗੀਆਂ ਗੱਡੀਆਂ, ਮਹਿੰਗੇ ਘਰ, ਕਰੋੜਾਂ ਦੀ ਪ੍ਰਾਪਰਟੀ ਏ। ਸੋ ਦੋਸਤੋ, ਉਹਨਾਂ ਨੂੰ ਦੇਖ ਕੇ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਸਾਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਸਮਤ ਦਾ ਪਤਾ ਨਹੀਂ ਕਿ ਕਦੋਂ ਬਦਲ ਜਾਵੇ। ਸੋ ਦੋਸਤੋ, ਹੁਣ ਦੇ ਲਈ ਇੰਨਾ ਹੀ, ਜਲਦੀ ਨਵੀਂ ਵੀਡੀਓ ਨਾਲ ਮਿਲਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
इन लोगों को मैंने फर्स्ट क्लास की टिकट दी, 15-15 हजार डॉलर दिए, रेड लेबल, ब्लैक लेबल सब पिलाई, विस्की, वोडका।